Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ 3 ਸਤੰਬਰ ਦਿਨ ਮੰਗਲਵਾਰ ਨੂੰ ਅੱਜ ਦੇ ਕੁਝ ਮੁੱਦੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ, ਅੱਜ ਸਕੂਲਾਂ ਦੇ ਵਿੱਚ BC ਦੇ ਵਿੱਚ ਬੱਚਿਆਂ ਦਾ ਪਹਿਲਾ ਦਿਨ ਆ, ਉਹਦੇ ਬਾਰੇ ਕੁਝ ਮੁੱਦੇ ਚਰਚਾ 'ਚ ਨੇ, ਉਹ ਤੁਹਾਡੇ ਨਾਲ ਸਾਂਝੇ ਕਰਨੇ ਆ। ਦੂਜਾ, ਅਲਗੋਮਾ ਸਟੀਲ ਵਰਕਰਜ਼ ਜਿਹੜੇ ਇੱਕ ਵਰਕਰ ਸੀ ਉੱਥੇ, ਉਹਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨਾਲ ਹੱਥ ਮਿਲਾਉਣ ਤੋਂ ਨਾਂਹ ਕਰ ਦਿੱਤੀ, ਮੁੱਦਾ ਕਾਫੀ ਚਰਚਾ ਦੇ ਵਿੱਚ ਰਿਹਾ। ਤੀਜਾ, ਵੀਆ ਰੇਲ ਦੇ ਵਿੱਚ ਮੁਸਾਫਰ 10 ਘੰਟੇ ਫਸੇ ਰਹੇ ਆ ਮੌਂਟਰੀਅਲ ਦੇ ਵਿੱਚ, ਕੁਬਿਕ ਦੇ ਵਿੱਚ, ਇਹ ਗੱਲਬਾਤ ਸਾਂਝੀ ਕਰਨੀ ਆ। ਤੇ ਚੌਥਾ, Canada ਦੇ Food ਸੈਕਟਰ ਉੱਤੇ ਦੱਸਿਆ ਜਾ ਰਿਹਾ ਕਿ ਸਾਈਬਰ ਅਟੈਕ ਦਾ ਬਹੁਤ ਵੱਡਾ ਖਤਰਾ ਹੈ, ਕਿਸੇ ਵੇਲੇ ਵੀ ਕੁਝ ਹੋ ਸਕਦਾ ਹੈ। ਸਭ ਤੋਂ ਪਹਿਲੀ ਗੱਲਬਾਤ, ਅੱਜ BC ਦੇ ਵਿੱਚ ਸਕੂਲਾਂ ਦਾ ਪਹਿਲਾ ਦਿਨ ਆ, ਅੱਜ ਇੱਥੇ ਸੈਸ਼ਨ ਸ਼ੁਰੂ ਹੁੰਦਾ ਆ। ਸੋ ਪਹਿਲੇ ਦਿਨ ਅੱਜ ਬੱਚੇ ਸਕੂਲ ਗਏ ਆ ਛੁੱਟੀਆਂ ਤੋਂ ਬਾਅਦ ਅਗਲੀ ਕਲਾਸ ਦੇ ਵਿੱਚ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਮਹੱਤਵਪੂਰਨ ਨੇ। ਇੱਕ ਤਾਂ ਜਿਹੜਾ ਸਕੂਲਾਂ ਦੇ ਵਿੱਚ ਫੋਨ ਆ, ਸੈੱਲ ਫੋਨ, ਇਹਦੇ ਬੈਨ ਦੇ ਸੰਬੰਧੀ ਕੁਝ ਨਵੇਂ ਨਿਯਮ ਆ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਣਾ ਹੋਊਗਾ। ਦੂਜੀ ਗੱਲਬਾਤ, ਅੱਜ ਦੇ ਦਿਨ ਦੇ ਲਈ ਤੇ ਬਾਕੀ ਦਿਨਾਂ ਦੇ ਲਈ ਜਿਹੜੇ ਮਾਹਰ ਨੇ ਉਹਨਾਂ ਨੇ ਕੁਝ ਸਲਾਹਾਂ ਦਿੱਤੀਆਂ ਵੀ ਬਹੁਤੇ ਲੋਕਾਂ ਨੂੰ ਉਹਨਾਂ ਦਾ ਸੁਭਾਅ ਹੁੰਦਾ ਕਿ ਉਹ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਬੱਚੇ ਦੇ ਨਾਲ ਪਹਿਲੇ ਦਿਨ ਸਕੂਲ ਦੀ ਫੋਟੋ ਜ਼ਰੂਰ ਖਿੱਚ ਕੇ ਪਾਉਂਦੇ ਆ ਵੀ ਅੱਜ ਪਹਿਲਾ ਦਿਨ ਸਕੂਲ ਦੇ ਵਿੱਚ ਸੀ। ਅਸਲ ਦੇ ਵਿੱਚ ਲੋਕ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਜੀਵਨ ਦੀਆਂ ਜਿਹੜੀਆਂ ਮਹੱਤਵਪੂਰਨ ਘਟਨਾਵਾਂ ਹੁੰਦੀਆਂ ਜਾਂ ਜਿਹੜੀ ਉਹਨਾਂ ਨੂੰ ਲੱਗਦਾ ਕਿ ਅਸੀਂ ਆਪਣੀ ਖੁਸ਼ੀ ਲੋਕਾਂ ਦੇ ਨਾਲ ਸਾਂਝੀ ਕਰਨਾ ਚਾਹੁੰਦੇ ਆ, ਉਹਨੂੰ ਸ਼ੇਅਰ ਕਰਦੇ, ਪਰ ਇਹਦੇ ਨਾਲ ਨੁਕਸਾਨ ਹੋ ਸਕਦਾ। ਇੱਕ ਤੇ ਤੁਹਾਡੇ ਬੱਚੇ ਦੀ ਆਇਡੈਂਟੀਟੀ ਪਤਾ ਲੱਗ ਜਾਂਦੀ ਆ। ਆਇਡੈਂਟੀਟੀ ਦਾ ਮਾਇਨੇ ਕਿ ਤੁਸੀਂ ਉਹਦਾ ਕਈ ਵਾਰੀ ਨਾਂ ਤੇ ਸਾਰਾ ਥਾਂ ਦੱਸ ਦਿੰਦੇ ਆ, ਕੌਣ ਆ, ਕਿਹੜੇ ਸਕੂਲ ਦੇ ਵਿੱਚ ਪੜ੍ਹਦਾ, ਗ੍ਰੇਡ ਵੀ ਦੱਸ ਦਿੰਦੇ ਆ ਤੇ ਹੋਰ ਜਾਣਕਾਰੀ ਵੀ ਸੋਸ਼ਲ ਮੀਡੀਆ ਦੇ ਉੱਤੇ ਦੇ ਦਿੰਦੇ ਆ। ਉਹਦੀ ਤਸਵੀਰ ਵੀ ਨਾਲ ਤੁਸੀਂ ਦੇ ਦਿੰਦੇ ਹੋ, ਜਿਹੜੀ ਕਿ ਕਈ ਕਿਸਮ ਦਾ ਜਿਹੜਾ ਸੰਕਟ ਆ ਜਾਂ ਸਮੱਸਿਆਵਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਲਈ ਜਿਹੜੀ ਖੜ੍ਹੀ ਕਰ ਸਕਦੀ ਆ। ਸੋਸ਼ਲ ਮੀਡੀਆ ਦੇ ਉੱਤੇ ਬੱਚਿਆਂ ਦੇ ਨਾਲ ਤਸਵੀਰਾਂ ਪਹਿਲੇ ਦਿਨ ਦੀਆਂ, ਪਰ ਲੋਕਲ ਸਿਕਿਉਰਿਟੀ ਐਕਸਪਰਟ ਚੇਤਾਵਨੀ ਦੇ ਰਹੇ ਆ ਕਿ ਟੂ ਮੱਚ ਪਰਸਨਲ ਇਨਫੋਰਮੇਸ਼ਨ ਨਾ ਪਾਓ, ਵੀ ਤੁਸੀਂ ਜਿਹੜੀ ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਪ੍ਰੋਟੈਕਟ ਕਰਕੇ ਰੱਖੋ, ਖਤਰਨਾਕ ਹੋ ਸਕਦੀ ਆ। ਤੁਸੀਂ ਹਰ ਇੱਕ ਚੀਜ਼ ਜਿਹੜੀ ਆ ਉਹਦੇ ਉੱਤੇ ਫੇਸਬੁੱਕ, ਐਕਸ ਜਾਂ ਇੰਸਟਾਗ੍ਰਾਮ ਦੇ ਉੱਤੇ ਨਾ ਸ਼ੇਅਰ ਕਰੋ। ਤੁਸੀਂ ਆਪਣਾ ਇਸ ਉਹਦੇ ਨਾਲ ਜਿਹੜਾ ਇਹ ਫਰਾਡ ਕਰਨ ਵਾਲੇ ਨੇ, ਉਹ ਤੁਹਾਡੀ ਅਸਲ ਦੇ ਵਿੱਚ ਆਇਡੈਂਟੀਟੀ ਸਭ ਤੋਂ ਵੱਡੀ ਚੀਜ਼ ਆ। ਉਹਨੂੰ ਜਦੋਂ ਤੁਹਾਡੀ ਆਇਡੈਂਟੀਟੀ ਜਿਹੜੀ ਹੈਗੀ ਆ ਉਹਨੂੰ ਚੋਰੀ ਕਰ ਲੈਂਦੇ ਆ ਤੇ ਉਹਨੂੰ ਫਿਰ ਗਲਤ ਤਰੀਕੇ ਦੇ ਨਾਲ ਉਹਨੂੰ ਯੂਜ਼ ਕਰਦੇ ਆ। ਤੁਹਾਡੀ ਇਨਫੋਰਮੇਸ਼ਨ ਨੂੰ ਬੱਚੇ ਤੱਕ ਪਹੁੰਚਣ ਦੇ ਲਈ ਤੁਹਾਡੇ ਫਰੈਂਡਸ ਵੱਲੋਂ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਆ। ਤੇ ਜਿਹੜੀ ਕਈ ਵਾਰੀ ਜਿਹੜੀ ਜੀਓ ਲੋਕੇਟਿੰਗ ਫੀਚਰਸ ਹੁੰਦੇ ਆ ਫੋਨ ਦੇ ਉੱਤੇ, ਉਹਨੂੰ ਵੀ ਆਫ ਕਰ ਲੈਣਾ ਚਾਹੀਦਾ, ਕਿਉਂਕਿ ਇਹਦੇ ਨਾਲ ਤੁਹਾਡੇ ਥ੍ਰੈਟ ਜਿਹੜੇ ਆ ਘੱਟੋ ਘੱਟ ਫੈਮਿਲੀ ਨੂੰ ਕਈ ਵਾਰੀ ਹੋ ਜਾਂਦੇ ਆ ਇਸ ਚੀਜ਼ ਦੇ ਨਾਲ ਕਿ ਸਕੂਲ ਦਾ ਨਾਂ ਜਾਂ ਟੀਚਰ ਦਾ ਨਾਂ, ਇਹ ਬਰਾਬਰ ਡੇਂਜਰਸ ਹੋ ਸਕਦਾ ਜਦੋਂ ਤੁਸੀਂ ਉਹਦੇ ਬਾਰੇ ਉੱਤੇ ਪਾਉਣਾ। ਫਰੈਂਡਸ ਤੇ ਫੈਮਿਲੀ ਲਿਸਟ ਦੇ ਵਿੱਚ ਬਹੁਤ ਕੁਝ ਕੱਢਿਆ ਜਾ ਸਕਦਾ।
ਜਿਹੜੇ ਕੁਛ ਮੀਟਰ ਦੇ ਵਿੱਚ ਹੀ ਜਿਹੜੇ ਕਈ ਵਾਰੀ ਆ ਕਿ ਉਹ ਪਿਕਚਰਸ ਜਿਹੜੀਆਂ ਜਿੱਥੇ ਲਈਆਂ ਹੁੰਦੀਆਂ ਉੱਥੇ ਹੁੰਦੀਆਂ। ਸੋ ਤੁਸੀਂ ਹਰ ਇੱਕ ਦੇ ਨਾਲ ਬੱਚੇ ਨੂੰ ਖੇਡਦੇ ਨੂੰ ਜਾਂ ਬੈੱਡਰੂਮ ਨੂੰ ਜਾਂ ਉਹਨੂੰ ਸਾਰੀਆਂ ਚੀਜ਼ਾਂ ਨੂੰ ਸ਼ੇਅਰ ਨਾ ਕਰੋ। ਇਸ ਗੱਲ ਤੋਂ ਜਿੰਨਾ ਬਚਾਅ ਰੱਖਦੇ ਆ ਬਚਾਅ ਰੱਖੋ। ਬੱਚੇ ਦੀ ਜਾਣਕਾਰੀ, ਉਹਦਾ ਨਾਂ, ਉਹਦੀ ਕਲਾਸ, ਕਈ ਵਾਰੀ ਤੁਸੀਂ ਘਰ ਦਾ ਐਡਰੈਸ ਜਾਂ ਸਾਰਾ ਕੁਝ ਦੇ ਦਿੰਦੇ ਹੋ, ਉਹ ਨਾ ਦਿੱਤਾ ਜਾਵੇ, ਇਹਦੇ ਨਾਲ ਬਚਾਅ ਰਹੂਗਾ। ਦੂਜਾ ਦੋਸਤੋ, ਸੰਕਟ ਹੈ ਇਸ ਵੇਲੇ ਇੱਕ, ਕਿਉਂਕਿ ਪਹਿਲਾ ਦਿਨ ਆ ਸਕੂਲ ਦਾ ਤੇ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਗਿਆ, ਜਿਹਦੇ ਵਿੱਚੋਂ ਇੱਕ ਇਹ ਆ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਟੀਚਰ ਸ਼ਾਰਟੇਜ ਆ, ਹੈ ਨਹੀਂ ਟੀਚਰ ਜਿੰਨੇ ਪੜ੍ਹਾਉਣ ਲਈ ਚਾਹੀਦੇ ਆ ਓਨੇ ਹੈ ਨਹੀਂ। ਕਈ ਕੰਮਾਂ ਕਾਰਾਂ ਦੀ ਸ਼ਾਰਟੇਜ ਆ, ਨਰਸਸ, ਡਾਕਟਰ ਤੇ ਹੋਰ ਇਹਨਾਂ ਦੇ ਵਿੱਚ ਟੀਚਰ ਵੀ ਆ। ਬ੍ਰਿਟਿਸ਼ ਕੋਲੰਬੀਆ ਟੀਚਰ ਫੈਡਰੇਸ਼ਨ ਨੇ ਇਸ ਗੱਲ ਦੇ ਲਈ ਚਿੰਤਾ ਦੱਸੀ ਆ ਕਿ ਅਸੀਂ ਕਿਸ ਤਰੀਕੇ ਦੇ ਨਾਲ ਕੰਮ ਕਰਾਂਗੇ ਕਿਉਂਕਿ ਸਾਡੇ ਕੋਲ ਟੀਚਰ ਹੈ ਨਹੀਂ। ਹੁਣ ਨਵਾਂ ਸੈਸ਼ਨ ਸ਼ੁਰੂ ਹੋ ਗਿਆ, ਨਵਾਂ ਸਾਲ ਸ਼ੁਰੂ ਹੋ ਗਿਆ, ਈਅਰ ਸ਼ੁਰੂ ਹੋ ਗਿਆ, ਇਹਦੇ ਵਿੱਚ ਵੱਖ-ਵੱਖ ਜਿਹੜੀਆਂ ਸਕੂਲ ਡਿਸਟ੍ਰਿਕਟਸ ਨੇ ਉੱਥੇ ਸਮੱਸਿਆਵਾਂ ਨੇ। ਹੁਣ ਲੇਬਰ ਡੇ ਲੰਘ ਕੇ ਗਿਆ ਕੱਲ੍ਹ, ਇਹਦੇ ਉੱਤੇ ਬਰਨਬੀ ਦੇ ਵਿੱਚ ਜਿਹੜੀ ਐਡਮਸ ਪਾਰਕ ਦੇ ਵਿੱਚ ਕਲਿੰਟ ਜੌਨਸਟਨ ਨੇ ਦੱਸਿਆ ਕਿ ਟੀਚਰਸ ਬਹੁਤ ਐਕਸਾਈਟਡ ਨੇ ਕਲਾਸਰੂਮ ਦੇ ਵਿੱਚ ਵਾਪਸ ਜਾਣ ਦੇ ਲਈ, ਪਰ ਇਹਦੇ ਨਾਲ ਨਾਲ ਐਂਗਜ਼ਾਇਟੀ ਵੀ ਆ ਕਿਉਂਕਿ ਹੈ ਨਹੀਂ ਹੋਰ ਟੀਚਰ ਹੈ ਨਹੀਂ। ਜਿਹੜੇ ਬਹੁਤ ਸਾਰੀਆਂ ਇੱਥੇ ਦੀਆਂ ਸਕੂਲ ਡਿਸਟ੍ਰਿਕਟਸ ਨੇ ਉਹਨਾਂ ਨੇ ਜਿਹੜੇ ਟੀਚਰ ਕੁਆਲੀਫਾਈਡ ਨਹੀਂ ਉਹਨਾਂ ਨੂੰ ਵੀ ਹਾਇਰ ਕੀਤਾ, ਜਿਹੜਾ ਕਿ ਆਪਣੇ ਆਪ ਦੇ ਵਿੱਚ ਸਮੱਸਿਆ ਆ। ਜਾਂ ਜਿਹੜੇ ਕੰਮ ਦੇ ਲਈ ਜਾਂ ਜਿਹੜੇ ਟੀਚਰ ਨੂੰ ਸਪੋਰਟ ਚਾਹੀਦੀ ਆ ਉਹ ਸਪੋਰਟ ਪੂਰੀ ਹੈ ਨਹੀਂ। ਪਿਛਲੇ ਕੁਝ ਸਾਲਾਂ ਦੇ ਵਿੱਚ ਜਿਹੜੇ ਟੀਚਰਸ ਨੇ ਉਹਨਾਂ ਨੂੰ ਜਿਹੜੀਆਂ ਨਾਨ ਐਨਰੋਲਿੰਗ ਪੋਜੀਸ਼ਨਸ ਆ ਉੱਥੋਂ ਪੁੱਲ ਆਊਟ ਕੀਤਾ ਜਾ ਰਿਹਾ ਤੇ ਜਿਹੜੇ ਵਲਨਰੇਬਲ ਸਟੂਡੈਂਟਸ ਨੇ ਕਲਾਸਰੂਮ ਦੇ ਵਿੱਚ ਉਹ ਰਿਸਕ ਦੇ ਉੱਤੇ ਨੇ। ਟੀਚਰ ਕੋਲੇ ਜਿੰਨਾ ਉਹਨੂੰ ਪ੍ਰੈਪਰੇਸ਼ਨ ਦਾ ਟਾਈਮ ਚਾਹੀਦਾ ਪਹਿਲਾਂ ਉਹ ਟਾਈਮ ਨਹੀਂ ਮਿਲ ਰਿਹਾ ਕਿਉਂਕਿ ਉਹਦੇ ਕੋਲੇ ਕੰਮ ਜ਼ਿਆਦਾ ਦੇ ਦਿੱਤਾ ਗਿਆ। ਜਿਹੜੇ ਅਨਸਰਟੀਫਾਈਡ ਟੀਚਰਸ ਨੇ ਉਹਨਾਂ ਨੂੰ ਹਾਇਰ ਕੀਤਾ ਜਾ ਰਿਹਾ ਜਿਹਨੂੰ ਕੋਈ ਵੀ ਪਸੰਦ ਨਹੀਂ ਕਰੂਗਾ। ਜਿਹੜੀ BC teacher federation ਆ ਉਹ ਸਕੂਲ ਡਿਸਟ੍ਰਿਕਟਸ ਨੂੰ ਦੱਸ ਰਹੀ ਆ ਕਿ ਜ਼ਿਆਦਾ ਟਰਾਂਸਪੇਰੈਂਟ ਹੋਣਾ ਚਾਹੀਦਾ ਆ ਇਸ ਚੀਜ਼ ਦੇ ਵਿੱਚ, ਜਿਹੜਾ ਸਮੱਸਿਆ ਆ ਉਹ ਦੱਸਣੀ ਚਾਹੀਦੀ ਆ ਕਿ ਅਸਲ ਦੇ ਵਿੱਚ ਕਿੱਥੇ ਤੱਕ ਖੜ੍ਹੀ ਆ। ਸੋ ਜਿਹੜਾ ਕਿੰਨੇ ਕੁ ਟੀਚਰ ਚਾਹੀਦੇ ਇਹ ਤੇ ਹਜੇ ਤੱਕ ਪੂਰਾ ਨਹੀਂ ਪਤਾ, ਪਰ ਇੱਕ ਅੰਦਾਜ਼ਾ ਜਿਹਾ ਜਿਹੜਾ ਲਾਇਆ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ 20,000 ਟੀਚਰ ਜਿਹੜਾ ਆ ਉਹ ਤੇ 7,000 ਟੀਚਰ ਅਸਿਸਟੈਂਟ 10 ਕੁ ਸਾਲਾਂ ਦੇ ਵਿੱਚ ਚਾਹੀਦਾ। 55-56 ਹਜ਼ਾਰ ਟੀਚਰ ਇਸ ਵੇਲੇ ਹੋਣਗੇ, 20,000 ਟੀਚਰ ਸਾਨੂੰ ਹੋਰ ਚਾਹੀਦਾ, 7,000 ਜਿਹੜੇ ਟੀਚਰ ਅਸਿਸਟੈਂਟਸ ਨੇ ਉਹ ਚਾਹੀਦੇ ਜਿਹੜੇ ਕਿ ਅਵੇਲੇਬਲ ਨਹੀਂ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਨਹੀਂ ਕਿ ਇੱਥੇ ਤੱਕ ਪਹੁੰਚਿਆ ਜਾ ਸਕਦਾ। ਕਾਫੀ ਵੱਡਾ ਟੀਚਾ ਆ, ਪੜ੍ਹਾਈ ਦਾ ਸਿੱਧਾ ਸਿੱਧਾ ਨੁਕਸਾਨ ਇਹਦੇ ਨਾਲ ਹੋ ਰਿਹਾ।
ਅਗਲੀ ਗੱਲਬਾਤ, ਇੱਕ ਘਟਨਾ ਵਾਪਰੀ ਆ ਸੂ ਸਟੀ ਮੈਰੀ ਦੇ ਵਿੱਚ। ਸੂ ਸਟੀ ਮੈਰੀ ਇੱਕ ਸ਼ਹਿਰ ਦਾ ਨਾਂ ਆ। ਜਸਟਿਨ ਟਰੂਡੋ, ਸਾਡੇ ਕੈਨੇਡਾ ਦੇ ਪ੍ਰਧਾਨ ਮੰਤਰੀ, ਉੱਥੇ ਗਏ ਆ। ਸਟੀਲ ਮਿਲ ਵਰਕਰਸ ਨੂੰ ਮਿਲਣਾ ਸੀ। ਉੱਥੇ ਵਰਕਰਸ ਨੂੰ ਜਦੋਂ ਇਹ ਗਏ ਆ ਤੇ ਇਹਨਾਂ ਨੇ ਹੱਥ ਮਿਲਾਇਆ ਇੱਕ ਵਰਕਰ ਦੇ ਨਾਲ। ਵਰਕਰ ਨੇ ਹੱਥ ਮਿਲਾਉਣ ਤੋਂ ਨਾ ਕਰਤੀ। ਉਹ ਕਹਿੰਦਾ, ਜੀ ਤੁਹਾਡਾ ਕੰਮ ਠੀਕ ਨਹੀਂ, ਮੈਂ ਖੁਸ਼ ਨਹੀਂ ਆ ਤੇ ਮੈਂ ਤੁਹਾਡੇ ਨਾਲ ਹੱਥ ਨਹੀਂ ਮਿਲਾਉਣਾ। ਉਹ ਜਦੋਂ ਗੱਲਬਾਤ ਹੋਈ, ਜਸਟਿਨ ਟਰੂਡੋ ਨੇ ਉਹਨਾਂ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਕਿ ਭਾਈ ਅਸੀਂ ਤੁਹਾਡੇ ਲਈ ਆਹ ਕਰ ਰਹੇ ਹਾਂ, ਆਹ ਕਰ ਰਹੇ ਹਾਂ। ਜਾਣ ਲੱਗੇ ਫੇਰ ਹੱਥ ਬਾਹਰ ਕੱਢਿਆ, ਪਰ ਉਸ ਬੰਦੇ ਨੇ ਹੱਥ ਨਹੀਂ ਬਾਹਰ ਕੱਢਿਆ। ਉਹ ਕਹਿੰਦਾ, ਤੁਹਾਡਾ ਕੰਮ ਠੀਕ ਨਹੀਂ, ਮੈਂ ਖੁਸ਼ ਨਹੀਂ ਤੁਹਾਡੇ ਤੋਂ। ਘਟਨਾ ਬਹੁਤ ਚਰਚਾ ਦੇ ਵਿੱਚ ਆਈ ਆ ਇਹ ਪਿਛਲੇ ਆਹ ਵੀ ਜਿਹੜਾ ਵੀਕਐਂਡ ਦੇ ਉੱਤੇ ਇਹ ਘਟਨਾ ਵਾਪਰੀ ਆ। ਸੂ ਸਟੀ ਮੈਰੀ ਇੱਕ ਸ਼ਹਿਰ ਆ ਅੰਟੈਰੀਓ ਦੇ ਵਿੱਚ। ਅੰਟੈਰੀਓ ਦਾ ਜਿਹੜਾ ਉੱਤਰੀ ਹਿੱਸਾ ਆ, ਇਹਦੇ ਵਿੱਚ ਦੋ ਵੱਡੇ ਸ਼ਹਿਰ, ਤਿੰਨ ਵੱਡੇ ਸ਼ਹਿਰ ਨੇ, ਸੂ ਸਟੀ ਮੈਰੀ, ਸੈਡਬਰੀ ਤੇ ਥੰਡਰਬੇ। ਸੈਡਬਰੀ ਤੇ ਥੰਡਰਬੇ ਤੋਂ ਬਾਅਦ ਇਹ ਤੀਜਾ ਵੱਡਾ ਸ਼ਹਿਰ ਆ ਉੱਥੇ ਦਾ। ਸੇਂਟ ਮੈਰੀਜ਼ ਰਿਵਰ ਆ ਉੱਥੇ ਬਹੁਤ ਮਸ਼ਹੂਰ ਤੇ ਇਹਦੇ ਕੰਢੇ ਦੇ ਉੱਤੇ ਆ। ਸੇਂਟ ਮੈਰੀਜ਼ ਰਿਵਰ ਕੈਨੇਡਾ ਤੇ ਅਮਰੀਕਾ ਦੇ ਬਾਰਡਰ, ਮਤਲਬ ਉਹ ਦਰਿਆ ਆ, ਉਹ ਦਰਿਆ ਦੇ ਦੋਵੇਂ ਪਾਸੇ ਇਸੇ ਨਾਂ ਦੇ ਸ਼ਹਿਰ ਨੇ। ਦੂਜੇ ਪਾਸੇ ਮਿਸ਼ੀਗਨ ਪੈਂਦਾ ਅਮਰੀਕਾ ਦੇ ਵਿੱਚ ਤੇ ਇਸੇ ਨਾਂ ਦਾ ਸ਼ਹਿਰ ਮਿਸ਼ੀਗਨ ਦੇ ਵਿੱਚ ਆ। ਦਰਿਆ ਦੇ ਇੱਧਰਲੇ ਪਾਸੇ, ਸੇਂਟ ਮੈਰੀ ਰਿਵਰ ਦੇ ਇੱਧਰਲੇ ਪਾਸੇ ਅੰਟੈਰੀਓ ਪੈਂਦਾ। ਅੰਟੈਰੀਓ ਦੇ ਵਿੱਚ ਵੀ ਇਸੇ ਨਾਂ ਦਾ ਸ਼ਹਿਰ ਆ। ਜਿਹੜਾ ਸੂ ਸਟੀ ਮੈਰੀ ਇੰਟਰਨੈਸ਼ਨਲ ਬ੍ਰਿਜ ਆ, ਉਹ ਇਹਨਾਂ ਦੋਵਾਂ ਨੂੰ ਉੱਧਰਲੇ ਪਾਸੇ ਜਿਹੜਾ I-75 ਆ, ਇੰਟਰਸਟੇਟ 75, ਤੇ ਇੱਧਰਲੇ ਪਾਸੇ ਹਰੋਨ ਸਟਰੀਟ ਅੰਟੈਰੀਓ ਵਾਲੇ ਪਾਸੇ, ਉਹ ਪੁਲ ਦੇ ਉੱਤੇ ਜਾ ਕੇ ਜੁੜਦੀਆਂ ਆ। ਸੋ ਇਹ ਬੜਾ ਇੱਥੇ ਸ਼ਿਪਿੰਗ ਤੇ ਹੋਰ ਸਾਰਾ ਕੁਝ ਕਾਫੀ ਕੁਝ ਹੈਗਾ। ਇਹ ਅਸਲ ਦੇ ਵਿੱਚ ਪਿਛਲੇ ਵੀਰਵਾਰ ਦੀ ਗੱਲ ਆ। ਟਰੂਡੋ ਉੱਥੇ ਟਰਾਂਜ਼ਿਟ ਵਰਕਰਾਂ ਨੂੰ ਮਿਲੇ ਜਿਹੜੇ ਤੇ ਲੋਕਲ ਮੇਅਰ ਨੇ ਜਿਹੜੇ ਉੱਥੋਂ ਦੇ, ਮੈਥਿਊ ਸ਼ੂਮੇਕਰ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਇਹਨਾਂ ਦਾ ਟ੍ਰਿਪ ਸੀਗਾ ਫਰਾਈਡੇ ਨੂੰ। ਫਰਾਈਡੇ ਨੂੰ ਟਰੂਡੋ ਉੱਥੇ ਜਾਂਦੇ ਨੇ ਕਨੂ ਦੇ ਵਿੱਚ, ਉਹ ਕਿਸ਼ਤੀ ਦੇ ਵਿੱਚ ਟ੍ਰਿਪ ਕਰਦੇ ਨੇ ਤੇ ਮਤਲਬ ਉਹ ਲਾਈਫ ਜੈਕਟ ਪਾ ਕੇ ਤੇ ਇਹਨਾਂ ਨੇ ਫੇਰ ਉੱਥੇ ਆਪਣੇ ਉਹ ਪੈਡਲ ਲੈ ਕੇ ਚੱਪੂਆਂ ਜਿਹਾਂ ਦੇ ਨਾਲ ਉੱਥੇ ਮੈਰੀਜ਼ ਰਿਵਰ ਦੇ ਵਿੱਚ ਇੰਡੀਜੀਨੀਅਸ ਲੀਡਰਸ ਨੂੰ ਮਿਲਦੇ ਆ, ਲੋਕਲ ਐਮਪੀ ਨੇ ਉੱਥੇ ਟੈਰੀ ਸ਼ੇਅਨ, ਉਹਨਾਂ ਨੂੰ ਮਿਲਦੇ ਆ, ਜੋ ਜਿਹੜੀ ਟਰੁੱਥ ਰੀਕਨਸੀਲੀਏਸ਼ਨ ਸੀਗੀ ਇੰਡੀਜੀਨੀਅਸ ਕਮਿਊਨਿਟੀਜ਼ ਦੀ, ਉਹਦੇ ਬਾਰੇ ਗੱਲਬਾਤ ਕਰਦੇ ਆ। ਇਹ ਰਿਵਰ ਬਹੁਤ ਮਹੱਤਵਪੂਰਨ ਹੈ। ਡਿਸਕਸ਼ਨ ਜਿਹੜੀ ਇਸ ਕਰਕੇ ਮਹੱਤਵਪੂਰਨ ਸੀਗੀ ਕਿਉਂਕਿ ਇਹ ਰਿਵਰ ਇੱਕ ਪੁਰਾਣਾ ਰੂਟ ਆ ਇਸ ਏਰੀਆ ਦੇ ਵਿੱਚ ਫਸਟ ਨੇਸ਼ਨ ਲੋਕਾਂ ਦਾ, ਟ੍ਰੈਡੀਸ਼ਨਲ ਇੱਕ ਰੂਟ ਆ ਇਹ। ਸੋ ਅਲਗੋਮਾ ਸਟੀਲ ਦੇ ਉੱਤੇ ਫੇਰੇ ਜਾਂਦੇ ਆ ਜਿੱਥੇ ਘਟਨਾ ਵਾਪਰਦੀ ਆ। ਜਦੋਂ ਕਨੂ ਟ੍ਰਿਪ ਇਹਨਾਂ ਦਾ ਪੂਰਾ ਹੁੰਦਾ, ਉੱਥੇ ਅਲਗੋਮਾ ਸਟੀਲ ਦੇ ਉੱਤੇ ਜਾਂਦੇ ਆ। ਸ਼ਹਿਰ ਦੀ ਸਭ ਤੋਂ ਵੱਡਾ EMPLOYER ਆ, ਸਭ ਤੋਂ ਵੱਡੀ ਸਟੀਲ ਕੰਪਨੀ ਆ, ਜਿਹੜਾ ਸਟੀਲ ਟੈਰਿਫਸ ਲਾਇਆ ਪਿਛਲੇ ਸਮੇਂ ਦੇ ਵਿੱਚ। ਇਹ ਵਿਜ਼ਿਟ ਉਦੋਂ ਕੀਤੀ ਹੈ ਜਦੋਂ ਫੈਡਰਲ ਸਰਕਾਰ ਦਾ ਫੈਸਲਾ ਸੀਗਾ ਕਿ 25% ਜਿਹੜਾ ਸਰਟੈਕਸ ਲਾਉਣਾ ਹੈ ਚਾਈਨੀਜ਼ ਮੇਡ ਸਟੀਲ ਦੇ ਉੱਤੇ ਤੇ ਐਲੂਮੀਨੀਅਮ ਦੇ ਉੱਤੇ, ਤਾਂ ਕਿ ਇੱਥੋਂ ਦੀ ਸਟੀਲ ਇੰਡਸਟਰੀ ਨੂੰ ਬਚਾਇਆ ਜਾ ਸਕੇ। ਹੁਣ ਉੱਥੇ ਇਹਨਾਂ ਦੀ ਇੰਟਰੈਕਸ਼ਨ ਹੁੰਦੀ ਹੈ ਵਰਕਰਸ ਦੇ ਨਾਲ, ਵੱਖ-ਵੱਖ ਵਰਕਰਸ ਦੇ ਨਾਲ। ਇਹ ਸ਼ਿਫਟ ਚੇਂਜ ਹੁੰਦੀ ਹੈ ਉੱਥੇ। ਸ਼ਿਫਟ ਚੇਂਜ ਦੇ ਵਿੱਚ ਸਟੀਲ ਪਲਾਂਟ ਦੇ ਵਿੱਚ ਜਿਹੜੇ ਟਰੂਡੋ ਆ, ਉਹ ਵਰਕਰਸ ਨੂੰ ਮਿਲਦੇ ਆ।
ਤੇ ਜਿਹੜੇ ਉੱਥੇ ਡੋਨਟਸ ਵਗੈਰਾ ਵੰਡਦੇ ਆ, ਖਾਂਦੇ ਆ ਤੇ ਉਹਨਾਂ ਦੇ ਜੀਵਨ ਬਾਰੇ ਗੱਲਾਂ ਬਾਤਾਂ ਜਿਹੜੀਆਂ ਕਰਦੇ ਆ। ਇੱਥੇ ਹੀ ਇੱਕ ਤਣਾਅ ਪੈਦਾ ਹੁੰਦਾ। ਇੱਕ ਵਰਕਰ ਉਹ ਜਸਟਿਨ ਟਰੂਡੋ ਦੇ ਨਾਲ ਹੱਥ ਮਿਲਾਉਣ ਤੋਂ ਨਾ ਕਰ ਦਿੰਦਾ ਤੇ ਫਰਸਟ੍ਰੇਸ਼ਨ ਆਪਣੀ ਦੱਸਦਾ ਹੈ ਕਿ ਕਾਸਟ ਆਫ ਲਿਵਿੰਗ ਜ਼ਿਆਦਾ ਹੋ ਗਈ ਹੈ, ਡਾਕਟਰ ਹੈ ਨਹੀਂਗੇ। ਤੇ ਜਸਟਿਨ ਟਰੂਡੋ ਉਹਨੂੰ ਫਿਰ ਕਨਵਿੰਸ ਕਰਨ ਦੀ ਕੋਸ਼ਿਸ਼ ਕਰਦੇ ਕਿ ਭਾਈ ਸਰਕਾਰ ਬਹੁਤ ਕੁਝ ਤੁਹਾਡੇ ਲਈ ਕਰ ਰਹੀ ਹੈ, ਪਰ ਵਰਕਰ ਕਨਵਿੰਸ ਨਹੀਂ ਹੁੰਦਾ। ਵਰਕਰ ਜਿਹੜਾ ਸੀ ਉਹ ਨਾ ਖੁਸ਼ ਸੀਗਾ ਇਹਨਾਂ ਦੇ ਜਵਾਬ ਤੋਂ ਤੇ ਉਹ ਪਰੇ ਚਲਿਆ ਗਿਆ ਇਹਨਾਂ ਤੋਂ ਹੱਥ ਮਿਲਾਉਣ ਨੂੰ ਨਾ ਕਰਕੇ। ਜਿਹੜੀ ਲੋਕਲ ਯੂਨੀਅਨ ਆ, ਉਹ ਇਸ ਗੱਲ ਤੋਂ ਮਤਲਬ ਨਹੀਂ ਪਤਾ ਕਿ ਉਹ ਵਰਕਰ, ਉਹਨਾਂ ਨੂੰ ਪਤਾ ਨਹੀਂ ਇਹ ਵਰਕਰ ਕੌਣ ਸੀ, ਪਰ ਉਹ ਮੰਨ ਲੈਂਦੇ ਆ ਉਹਦੇ ਤੋਂ ਕਿਉਂਕਿ ਉਹਨੇ ਟੀ-ਸ਼ਰਟ ਪਾਈ ਸੀ ਤੇ ਜਿਹੜਾ ਉਹਦੇ ਤੋਂ ਮੰਨ ਲਿਆ ਗਿਆ ਵੀ ਇਹ ਇੱਥੇ ਕੰਮ ਕਰਦਾ ਹੀ ਵਿਅਕਤੀ ਸੀਗਾ। ਸੋ ਇਹ ਘਟਨਾ ਨੇ ਬਹੁਤ ਚਰਚਾ ਕੀਤੀ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਕੋਈ ਇਸ ਤਰੀਕੇ ਦੇ ਨਾਲ, ਮਤਲਬ ਇਹ ਤਾਂ ਹੋ ਸਕਦਾ ਕਿ ਕੋਈ ਨਾ ਉਹਨਾਂ ਤੋਂ ਸੰਤੁਸ਼ਟ ਹੋਵੇ, ਪਰ ਇਹ ਜਿਹੜਾ ਸਿੱਧਾ ਸਿੱਧਾ ਉਹਨਾਂ ਨੂੰ ਇਹ ਕਹਿਣਾ ਕਿ ਤੁਸੀਂ ਕੰਮ ਠੀਕ ਨਹੀਂ ਕਰ ਰਹੇ ਤੇ ਅਸੀਂ ਤੁਹਾਡੇ ਤੋਂ ਨਾ ਖੁਸ਼ ਆ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਆ। ਜਦੋਂ ਉਹਦੇ ਨਾਲ ਹੱਥ ਮਿਲਾਉਣ ਲਈ ਇਹਨਾਂ ਨੇ ਗੱਲ ਕੀਤੀ, ਉਹ ਕਹਿੰਦਾ 25, ਜਦੋਂ ਇਹਨਾਂ ਨੇ ਦੱਸਿਆ ਕਿ ਉਹ ਵਿਅਕਤੀ ਕਹਿ ਰਿਹਾ ਆ ਕਿ ਤੁਸੀਂ ਮੇਰੇ ਲਈ ਕਰ ਕੀ ਰਹੇ ਆ, ਕਿ ਮੇਰੇ ਕੋਲ ਇੱਕ ਡੀਸੈਂਟ ਜੌਬ ਆ, ਬਾਵਜੂਦ ਚੰਗੀ ਜੌਬ ਹੋਣ ਦੇ ਮੈਂ ਆਪਣੀਆਂ ਰੋਜ਼ਮੱਰਾ ਦੀਆਂ ਲੋੜਾਂ ਪੂਰੀਆਂ ਕਰਨ ਲਈ ਸਟਰਗਲ ਕਰ ਰਿਹਾ। ਪ੍ਰਾਈਮ ਮਿਨਿਸਟਰ ਨੇ ਉਹਨੂੰ ਰਿਸਪੌਂਡ ਕੀਤਾ, ਉਹਨੂੰ ਇਹ ਕਿਹਾ ਕਿ ਸਾਡੀ ਸਰਕਾਰ ਤੁਹਾਨੂੰ ਸਪੋਰਟ ਦੇ ਰਹੀ ਆ, ਜਿਹੜੀ ਨੈਸ਼ਨਲ ਡੈਂਟਲ ਕੇਅਰ ਪ੍ਰੋਗਰਾਮ ਆ ਉਹ ਦਿੱਤਾ। ਇਸੇ ਤਰ੍ਹਾਂ ਉਹਨੇ ਦੱਸਿਆ ਕਿ ਅਸੀਂ ਜਿਹੜਾ ਨਵਾਂ ਚੀਨ ਦੀ ਸਟੀਲ ਆਈ ਆ ਉਹਦੇ ਤੇ ਸਰਟੈਕਸ ਲਾਇਆ ਤਾਂ ਕਿ ਐਲਗੋਮਾ ਸਟੀਲ ਨੂੰ ਪ੍ਰੋਟੈਕਟ ਕੀਤਾ ਜਾ ਸਕੇ, ਕੈਨੇਡੀਅਨ ਜੌਬਸ ਨੂੰ ਪ੍ਰੋਟੈਕਟ ਕੀਤਾ ਜਾ ਸਕੇ। ਉਹ ਕਹਿੰਦੇ 25% ਟੈਰਿਫ ਲਾਇਆ ਇਸ ਗੱਲ ਕਰਕੇ ਕਿ ਤੁਹਾਡੀਆਂ ਨੌਕਰੀਆਂ ਜਿਹੜੀਆਂ ਬਚੀਆਂ ਰਹਿ ਸਕਣ। ਸੋ ਉਹ EMPLOYEE ਅਸਲ 'ਚ ਕੰਮ ਦੇ ਉੱਤੇ ਆਇਆ ਹੀ ਸੀ, ਉਹਦੀ ਸ਼ਿਫਟ ਸਟਾਰਟ ਹੋਣੀ ਸੀ ਲੋਕਲ 2251, ਉਹਦੇ ਉੱਤੇ ਉਹ ਜਿਹੜੀ ਉਹਨੇ ਟੀ-ਸ਼ਰਟ ਪਾਈ ਸੀ ਉਹਦੇ ਉੱਤੇ ਲਿਖਿਆ ਸੀ ਇਹ, ਜਿੱਥੋਂ ਉਹ ਪਤਾ ਲੱਗਦਾ। ਤੇ ਉਹ ਕਹਿੰਦਾ ਵੀ ਤੁਸੀਂ ਮੈਨੂੰ ਕੀ ਸਪੋਰਟ ਦੇ ਰਹੇ ਆ, ਕਾਸਟ ਆਫ ਲਿਵਿੰਗ ਵੱਧ ਗਈ ਆ ਤੇ ਮੇਰੇ ਕੋਲੇ ਡਾਕਟਰ ਵੀ ਹੈ ਨਹੀਂਗਾ। ਜਿਹੜੇ ਉਹਦੇ ਐਗਜ਼ੈਕਟ ਸ਼ਬਦ ਸੀਗੇ, ਉਹ ਕਹਿੰਦਾ, "What about 40% tax and I am paying and I don't have doctor?" ਇਹ ਗੱਲ ਉਹਨੇ ਜਸਟਿਨ ਟਰੂਡੋ ਨੂੰ ਸਿੱਧੀ ਸਿੱਧੀ ਕਹੀ ਆ। ਸੋ ਉਹ ਕਹਿੰਦਾ ਵੀ ਮੈਂ ਹੁਣ ਆਪਣਾ ਡੈਂਟਲ ਕੇਅਰ ਤਾਂ ਆਪ ਪੇ ਕਰਦਾ, ਕਿਉਂਕਿ ਉਹ ਸੈਗਮੈਂਟ ਦੇ ਵਿੱਚ ਹੀ ਚਲੇ ਗਿਆ। ਤੇ ਉਹ ਕਹਿੰਦਾ ਵੀ ਮੈਂ ਇਸ ਗੱਲ ਨੂੰ ਸਵੀਕਾਰ ਨਹੀਂ ਕਰਦਾ, ਇਲੈਕਸ਼ਨ ਅੱਗੇ ਆ ਤੇ ਮਤਲਬ ਉਹ ਹੁਣ ਉਹ ਸੀਗਾ ਵੀ ਤੁਹਾਡੇ ਕੋਲ ਵੋਟ ਦੀ ਆਪਸ਼ਨ ਆ, ਤੁਸੀਂ ਨਾ ਪਾਓ। ਪਰ ਦੂਜੀ ਵਾਰੀ ਜਦੋਂ ਜਸਟਿਨ ਟਰੂਡੋ ਨੇ ਕਿਹਾ ਕਿ ਹੱਥ ਮਿਲਾਉਣ ਦੇ ਲਈ, ਉਹਨੇ ਹੱਥ ਨਹੀਂ ਮਿਲਾਇਆ। ਉਹ ਕਹਿੰਦਾ, "I don't believe you for a second. You are not really doing anything for us, Justin." ਇਹ ਗੱਲ ਕਹਿ ਕੇ ਤੇ ਉਹ have a nice day ਕਹਿ ਕੇ ਪਾਸੇ ਚਲਿਆ ਗਿਆ। ਜਸਟਿਨ ਟਰੂਡੋ ਨੇ ਵੀ ਉਹਨੂੰ ਵਿਸ਼ ਕੀਤਾ ਵੀ ਗੁੱਡ ਲੱਕ ਤੇ ਗੁੱਡ ਡੇ, ਉਹ ਚਲਿਆ ਗਿਆ। ਸੋ ਇਹ ਕਾਫੀ ਚਰਚਾ ਦੇ ਵਿੱਚ ਜਿਹੜੀ ਗੱਲਬਾਤ ਰਹੀ ਆ ਕਿ ਜਿਸ ਕਿਸਮ ਦਾ ਇਹ ਉੱਥੇ ਵਰਤਾਰਾ ਹੋਇਆ ਆ, ਕੀ ਜਿਹੜੀ ਇਸ ਵੇਲੇ ਲਿਬਰਲ ਪਾਰਟੀ ਦੇ ਖਿਲਾਫ ਇਸ ਵੇਲੇ ਗੱਲਬਾਤ ਚੱਲ ਰਹੀ ਹੈ ਜਾਂ ਲੋਕਾਂ ਦਾ ਰੁਝਾਨ ਆ, ਉਹਦਾ ਇੱਕ ਨਮੂਨਾ ਆ ਜਾਂ ਇੱਕਾ ਦੁੱਕਾ ਘਟਨਾ ਸੀ, ਇਹਨੂੰ ਸਾਰਿਆਂ ਦੀ ਜਨਰਲਾਈਜ਼ ਨਹੀਂ ਕੀਤਾ ਜਾ ਸਕਦਾ। ਅਗਲੀ ਗੱਲਬਾਤ ਇੱਕ ਟ੍ਰੇਨ ਬਾਰੇ। ਟੂਰਿਸਟ ਇੱਕ ਚਿਪ ਮਾਲਟ ਉਹਦਾ ਨਾਂ ਆ, ਟ੍ਰੇਨ ਦੇ ਵਿੱਚ ਟਰੈਵਲ ਕਰ ਰਿਹਾ ਸੀ ਵੀਆਰਏਲ ਦੇ ਵਿੱਚ। ਵੀਆਰਏਲ ਮੌਂਟਰੀਅਲ ਤੋਂ ਕੁਬੈਕ ਸਿਟੀ ਨੂੰ ਜਾਣੀ ਸੀ, ਉੱਥੇ ਉਹ ਟ੍ਰੇਨ ਦੇ ਵਿੱਚ ਚੜ੍ਹ ਗਿਆ ਤੇ 3 ਕੁ ਘੰਟੇ ਦਾ ਸਫ਼ਰ ਸੀ। ਉਹਨੂੰ ਲੱਗਿਆ ਵੀ ਮੈਂ 3 ਕੁ ਘੰਟੇ ਦੇ ਵਿੱਚ ਉੱਥੇ ਪਹੁੰਚ ਜਾਣਾ ਆ। ਟ੍ਰੇਨ ਮਤਲਬ ਉੱਥੇ ਖਰਾਬ ਹੋ ਗਈ ਕਹਿ ਲਓ ਰਸਤੇ ਦੇ ਵਿੱਚ, ਤੇ ਉਹਨੂੰ 14 ਘੰਟੇ ਲੱਗ ਗਏ। ਜਿਹੜਾ 3 ਘੰਟੇ ਦੇ ਵਿੱਚ ਉਸ ਬੰਦੇ ਨੇ ਟਰੈਵਲ ਕਰਨਾ ਸੀ, ਉਹਨੂੰ 11 ਘੰਟੇ ਵਾਧੂ ਲੱਗੇ। ਤੇ ਉਹਨੇ ਹੁਣ ਆ ਕੇ ਮੀਡੀਆ ਦੇ ਵਿੱਚ ਰੌਲਾ ਪਾਇਆ ਕਿ ਭਾਈ ਆਹ ਕੁਛ ਹੋ ਰਿਹਾ ਆ ਤੇ ਜਿਹੜਾ ਇਹ ਕੰਸਰਨ ਆ ਬਹੁਤ ਵੱਡਾ ਸੇਫਟੀ ਦੇ ਲਈ ਕਿ ਤੁਸੀਂ ਟ੍ਰੇਨ ਦੇ ਵਿੱਚ ਸੋਚ ਸਾਚ ਕੇ ਜਾਓ। ਤੇ ਉਹਦੇ ਫਾਦਰ ਦਾ ਬਰਥਡੇ ਸੀ, ਉੱਥੇ ਉਹ ਗਿਆ ਸੀ, ਪਰ ਉਹ ਕਹਿੰਦਾ ਵੀ ਮੇਰਾ ਤਜਰਬਾ ਬਹੁਤਾ ਵਧੀਆ ਨਹੀਂ ਰਿਹਾ। ਕੈਨੇਡਾ ਆਇਆ ਸੀ ਇਹ, ਵੀਆਰਏਲ ਦੇ ਵਿੱਚ ਟਰੈਵਲ ਕਰ ਰਿਹਾ ਸੀ ਤੇ ਕਿਹਾ ਉਹਨੇ ਇਹ ਆ ਵੀ ਟ੍ਰੇਨ ਦੀ ਹਾਲਤ ਮਾੜੀ ਸੀ ਨਾ, ਜਦੋਂ ਰੋਕੀ ਗਈ 11 ਘੰਟੇ ਤਾਂ ਟ੍ਰੇਨ ਦਾ ਵੀ ਕੀ ਬਣਨਾ ਸੀ, ਵੀ ਕੁਛ ਵੀ ਨਹੀਂ ਸੀ ਉੱਥੇ, ਪੀਣ ਨੂੰ ਪਾਣੀ ਨਹੀਂ ਸੀ, ਜਿਹੜੇ ਵਾਸ਼ਰੂਮ ਸੀ ਉਹ ਵੀ ਬੰਦ ਸੀਗੇ, ਨਾ ਅਸੀਂ ਬਾਹਰ ਜਾ ਸਕਦੇ ਸੀ। ਦੂਜਾ ਉਹ ਕਹਿੰਦਾ ਜਦੋਂ ਜਿਹੜੇ ਉਹਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮ ਸੀ ਉਹਨਾਂ ਦਾ ਵਿਹਾਰ ਵੀ ਲੋਕਾਂ ਦੇ ਨਾਲ ਠੀਕ ਨਹੀਂ ਸੀ। ਜਦੋਂ ਉਹਨਾਂ ਦਾ ਵਿਹਾਰ ਲੋਕਾਂ ਦੇ ਨਾਲ ਠੀਕ ਨਹੀਂ ਸੀ ਤਾਂ ਇਹਨੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇਹਦਾ ਫੋਨ ਖੋਹ ਲਿਆ ਤੇ ਇਹ ਤੇ ਨਾ ਪੈਸੰਜਰ ਨੂੰ ਕੁਛ ਦੱਸਿਆ ਗਿਆ ਕਿ ਕਿੰਨਾ ਚਿਰ ਹੋਰ ਆ ਤੇ ਕਿੰਨਾ ਟਾਈਮ ਲੱਗਣਾ, ਮਤਲਬ ਉਹਦੇ ਬਾਰੇ ਕੁਛ ਵੀ ਨਹੀਂ ਦੱਸਿਆ ਗਿਆ। ਸੋ ਉਹ ਇੱਥੇ ਜਦੋਂ ਆਇਆ ਵੀਆ ਰੇਲ ਦੇ ਵਿੱਚ, ਮੌਂਟਰੀਅਲ ਤੋਂ ਕੁਬੈਕ ਦੇ ਵਿੱਚ ਉਹਨੇ ਸੈਟਰਡੇ ਨੂੰ ਜਾਣਾ ਸੀ, 3 ਘੰਟੇ ਵਾਲਾ ਸਫ਼ਰ 14 ਘੰਟਿਆਂ ਦੇ ਵਿੱਚ ਚਲਾ ਗਿਆ ਤੇ ਉਹ ਵਿਚਕਾਰ ਫਸ ਗਈ ਟ੍ਰੇਨ। ਨਾ ਤਾਂ ਉਹ ਠੀਕ ਹੋ ਰਹੀ ਸੀ, ਨਾ ਅੱਗੇ ਪਿੱਛੇ ਜਾ ਰਹੀ ਸੀ, ਨਾ ਕੁਛ ਦੱਸਿਆ ਜਾ ਰਿਹਾ ਸੀ ਵੀ ਇਹਦਾ ਹੋ ਕੀ ਸਕਦਾ। ਲੋਕਾਂ ਨੇ ਕੋਸ਼ਿਸ਼ ਕੀਤੀ ਵੀ ਕਿਸੇ ਨਾ ਕਿਸੇ ਤਰ੍ਹਾਂ ਟ੍ਰੇਨ ਦੇ ਵਿੱਚੋਂ ਬਾਹਰ ਨਿਕਲ ਜਾਈਏ, ਊਬਰ ਜਾਂ ਟੈਕਸੀ ਕਾਲ ਕਰਕੇ ਵੀ ਕਿਸੇ ਨਾ ਕਿਸੇ ਤਰ੍ਹਾਂ ਇੱਥੋਂ ਨਿਕਲੋ, ਪਰ ਆਪਸ਼ਨ ਕੋਈ ਨਹੀਂ ਸੀ। ਉਹ ਸਾਰਾ ਕੁਝ ਉਹਦੇ ਵਿੱਚ ਹੀ ਫਸੇ ਪਏ ਸੀ। ਉਹ ਕਹਿੰਦਾ ਮੇਰਾ ਵੀਆ ਰੇਲ ਦੇ ਉੱਤੇ ਪਹਿਲਾ ਤਜਰਬਾ ਸੀ ਤੇ ਸ਼ਾਇਦ ਇਹ ਆਖਰੀ ਸੀ, ਮੈਂ ਮੁੜ ਕੇ ਕਦੇ ਵੀ ਇਸ ਟ੍ਰੇਨ ਦੇ ਉੱਤੇ ਨਾ ਚੜ੍ਹਾਂ। ਔਸਟਨ ਦੇ ਵਿੱਚ, ਟੈਕਸਸ ਦੇ ਵਿੱਚ ਉਹਦਾ ਘਰ ਆ, ਉੱਥੋਂ ਇੱਥੇ ਆਇਆ ਸੀ। ਉਹ ਕਹਿੰਦਾ ਮੈਨੂੰ ਜੇਲ੍ਹ ਲੱਗੀ ਇਹ, ਵੀ ਜਿੱਦਾਂ ਜੇਲ੍ਹ ਸੀਗੀ। ਹੁਣ ਇਹਨੇ ਵੀਆਰਏਲ ਨੇ ਐਤਵਾਰ ਨੂੰ ਪਰਸੋਂ ਜਿਹੜੀ ਸਟੇਟਮੈਂਟ ਦਿੱਤੀ ਆ, ਉਹਦੇ ਵਿੱਚ ਇਹਨਾਂ ਨੇ ਮਾਫੀ ਮੰਗੀ ਆ ਵੀ ਜਿਹੜੀ ਲੋਕਾਂ ਦੇ ਨਾਲ ਜੋ ਕੁਝ ਹੋਇਆ, 10 ਘੰਟੇ ਦੇ ਲਈ ਉੱਥੇ ਟ੍ਰੇਨ ਫਸੀ ਰਹੀ ਹੈ ਮੌਂਟਰੀਅਲ ਤੇ ਕੁਬੈਕ ਦੇ ਵਿਚਕਾਰ, ਤੇ ਦੋ ਕਹਿੰਦੇ ਲਗਾਤਾਰ ਇਹਦੇ ਵਿੱਚ ਕੋਈ ਮਕੈਨੀਕਲ ਇਸ਼ੂ ਆ ਗਏ ਸੀ ਜਿਹਦੇ ਕਰਕੇ ਇਹ ਹੋ ਸਕਦਾ ਆ। ਸੋ ਉਸ ਰੀਜਨ ਦੇ ਵਿੱਚ ਨਾ ਤਾਂ ਬੱਸਾਂ ਅਵੇਲੇਬਲ ਸੀਗੀਆਂ ਕੰਪਨੀ ਦੇ ਕੋਲ, ਜਿਹੜੀ ਏਅਰ ਕੰਡੀਸ਼ਨ ਸੀਗੀ, ਇਲੈਕਟ੍ਰਿਕ ਸੀਗੀ, ਵਾਸ਼ਰੂਮ ਸੀਗਾ, ਸਾਰਾ ਕੁਝ ਉਹਨਾਂ ਨੂੰ ਬੰਦ ਕਰਨਾ ਪਿਆ ਕਿਉਂਕਿ ਰਿਪੇਅਰ ਕਰਨੀ ਸੀ। ਤੇ ਹੋਇਆ ਕੀ ਉਹਦੇ ਨਾਲ, ਫਿਰ ਇੱਕ ਹੋਰ ਟ੍ਰੇਨ ਆਈ, ਉਹਦੇ ਨਾਲ ਲਾ ਕੇ ਤੇ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੇ ਉਹਦੇ ਵਿੱਚ ਸਵਾਰੀਆਂ ਉਹਦੇ ਵਿੱਚ ਲਿਜਾ ਕੇ ਜਿਹੜੀਆਂ ਰੱਖੀਆਂ। ਤੇ ਉਹਦੇ ਵਿੱਚ ਹੋਇਆ ਕੀ ਕਿ ਜਿਹੜਾ ਟ੍ਰੇਨ ਦੇ ਜਿਹੜੇ ਜਿਹੜੇ ਸਨੈਕਸ ਸੀਗੇ ਡਿਲੀਵਰ ਕੀਤੇ ਗਏ, 1 ਘੰਟਾ ਤੇ 3 ਘੰਟੇ ਦੇ ਵਿੱਚ ਟ੍ਰੇਨ ਦੇ ਵਿੱਚ ਡਿਲੇ ਸੀਗਾ ਤੇ ਇਵੈਂਚੁਅਲੀ ਉਹ ਖਤਮ ਹੋ ਗਿਆ, ਪਾਣੀ ਵੀ ਖਤਮ ਹੋ ਗਿਆ। ਸੋ ਹੁਣ ਉਹ ਕਹਿੰਦੇ ਵੀ ਉਹ ਬੰਦਾ ਟ੍ਰੇਨ ਦੇ ਵਿੱਚੋਂ ਆਖਰੀ ਵਾਰੀ ਆਇਆ, ਕਹਿੰਦਾ ਵੀ ਕਿਸੇ ਨੂੰ ਪਿਆਸ ਪਿਊਸ ਲੱਗੀ ਹੈ ਤਾਂ ਪੀ ਲਓ, ਸਾਡੇ ਕੋਲ ਆਹੀ ਪਾਣੀ ਹੈ, ਇਸ ਤੋਂ ਬਾਅਦ ਸਾਡੇ ਕੋਲੇ ਮੁੱਕ ਗਿਆ। ਜਿਹੜੇ ਵਾਸ਼ਰੂਮ ਸੀ ਉਹ ਵੀ ਟੁੱਟ ਗਏ। ਹੁਣ ਇਹ ਦੇਖ ਲਓ ਕਿ ਵਾਸ਼ਰੂਮ ਵੀ ਟੁੱਟ ਗਏ, ਪਾਣੀ ਵੀ ਪੀਣ ਨੂੰ ਹੈ ਨਹੀਂ। 8 ਘੰਟੇ ਦਾ ਸਿੱਧਾ ਮਤਲਬ ਸੀਗਾ ਇੱਕ ਸਟ੍ਰੈਚ ਜਿਹਦੇ ਵਿੱਚ ਨਾ ਤੁਹਾਡੇ ਕੋਲੇ ਵਾਸ਼ਰੂਮ ਆ, ਨਾ ਤੁਹਾਡੇ ਕੋਲੇ ਪਾਣੀ ਆ, ਨਾ ਤੁਹਾਡੇ ਕੋਲੇ ਰੋਟੀ ਆ। ਹੁਣ ਉਹ ਮਤਲਬ ਉਹਦੀ ਜਿਹੜਾ ਇਹ ਬੰਦਾ ਸੀਗਾ ਬੈਠਾ, ਜਿਹੜੇ ਪੈਸੇਂਜਰ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ, ਉਹ ਕਹਿੰਦਾ ਵਾਈਫ ਨੂੰ ਸਪੇਸ ਦੇਣੀ ਸੀ ਕਿਉਂਕਿ ਉਹਦੀ ਸਕੈਜੂਅਲ ਜੌਬ ਇੰਟਰਵਿਊ ਸੀਗੀ ਟ੍ਰੇਨ ਦੇ, ਉਹ ਵੀ ਉੱਥੇ ਹੀ ਉਹਨੂੰ ਕਰਨੀ ਪਈ। ਤੇ ਮਤਲਬ ਉਹ ਬੰਦਾ ਜਿਹੜਾ ਇੱਕ ਗੱਲ ਕਰ ਰਿਹਾ ਸੀ, ਉਹ ਪਿੱਛੋਂ ਆਇਆ ਜਿਹੜਾ EMPLOYEE ਸੀ, ਉਹਨੇ ਔਰਤ ਨੂੰ ਮਤਲਬ ਦੀਵਾਰ ਦੇ ਨਾਲ ਧੱਕ ਦਿੱਤਾ ਤੇ ਮਤਲਬ ਉਹ ਗਲਤ ਬੋਲਣ ਲੱਗ ਪਿਆ ਜਿਹੜਾ ਰੇਲ ਦਾ EMPLOYEE ਸੀ। ਲੋਕਾਂ ਨੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਤੇ ਉਹਨੇ ਉਹਨਾਂ ਦਾ ਫੋਨ ਖੋਹ ਲਿਆ। ਤੇ ਇਹ ਇੱਥੇ ਤੱਕ ਹਾਲਤ ਸੀ ਕਿ ਫਿਰ ਉਹ ਕਹਿੰਦੇ ਪਾਣੀ ਮੁੱਕ ਗਿਆ, ਉਹ ਕਹਿੰਦੇ ਸਾਡੇ ਕੋਲੇ ਬੀਅਰ ਹੈਗੀ ਆ, ਵੋਦਕਾ ਹੈਗੀ ਆ, ਇਹ ਪੀ ਲਓ। ਤੇ ਲੋਕ ਉਹਦੇ ਨਾਲ ਹੋਰ ਦੁਖੀ ਹੋ ਗਏ ਵੀ ਅਸੀਂ ਪਾਣੀ ਦੀ ਥਾਂ ਦੇ ਉੱਤੇ ਬੀਅਰ ਤੇ ਵੋਦਕਾ ਪੀਏ। ਤੇ ਇਹ ਜਿਹੜਾ ਲੋਕਾਂ ਨੇ ਫਿਰ ਇਹ ਸੋਚਿਆ ਵੀ ਖਿੜਕੀ ਖੜਕੀ ਤੋੜ ਕੇ ਕਿਸੇ ਤਰ੍ਹਾਂ ਬਾਹਰ ਨਿਕਲ ਜਾਈਏ, ਪਰ ਬਾਹਰ ਵੀ ਕੁਛ ਨਹੀਂ ਸੀ, ਕੰਸਟਰਕਸ਼ਨ ਜ਼ੋਨ ਸੀਗੀ ਉੱਥੇ। ਸੋ ਜਿਹੜੀ ਇਹ ਇਨਫੋਰਮੇਸ਼ਨ ਹੁਣ ਉਹਨਾਂ ਨੇ ਦਿੱਤੀ ਆ ਕਿ ਜੇ ਇਸ ਤਰੀਕੇ ਦੇ ਨਾਲ ਉਹ ਟ੍ਰੇਨ ਦੇ ਵਿੱਚ ਤੰਗ ਹੋਏ ਆ, ਪਰੇਸ਼ਾਨ ਹੋਏ ਆ, ਇਹ ਬਹੁਤ ਜ਼ਿਆਦਾ ਮਤਲਬ ਚਿੰਤਾ ਵਾਲੀ ਸੀ ਔਰ ਕੁਛ ਨਾ ਕੁਛ ਇਹਦੇ ਲਈ ਭਵਿੱਖ ਦੇ ਵਿੱਚ ਕੀਤਾ ਜਾਣਾ ਚਾਹੀਦਾ। ਦੂਜੀ ਗੱਲ, ਅਪਡੇਟ ਕੋਈ ਨਹੀਂ ਸੀ ਵੀ 1 ਘੰਟਾ, 2 ਘੰਟੇ ਜਾਂ ਕਿੰਨੇ ਘੰਟੇ ਲੱਗਣੇ ਆ। ਉਹਦੇ ਵਿੱਚ ਜਿਸ ਕਿਸਮ ਦੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਉਹ ਬਹੁਤ ਵੱਡੀ ਸੀਗੀ ਇਹ ਡਿਲੇ। ਹੁਣ ਇਹਦੀ ਗੱਲਬਾਤ ਜਿਹੜੀ ਆ ਉਹ ਹੋ ਰਹੀ ਆ। ਲੋਕਾਂ ਨੇ ਐਕਸ ਦੇ ਉੱਤੇ, ਬਾਕੀ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੁਝ ਪਾਇਆ ਵੀ ਸਾਡੇ ਨਾਲ ਜੋ ਕੁਝ ਹੋਇਆ। ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਇਹਦਾ ਜਿਹੜਾ ਅੱਗਿਓਂ ਜਾਂਚ ਪੜਤਾਲ ਹੋਊਗੀ ਤੇ ਉਹਦੇ ਅਸਲੀ ਰੀਜ਼ਨ ਪਤਾ ਲੱਗਣਗੇ। ਆਖਰੀ ਖਬਰ ਸਾਈਬਰ ਅਟੈਕਸ ਬਾਰੇ ਆ। ਕੈਨੇਡਾ ਦੇ ਵਿੱਚ ਜਿਹੜਾ ਐਗਰੀਕਲਚਰ ਤੇ ਫੂਡ ਸੈਕਟਰ ਆ, ਦੱਸਿਆ ਜਾ ਰਿਹਾ ਕਿ ਇਸ ਵੇਲੇ ਸਾਈਬਰ ਅਟੈਕ ਦੇ ਖਤਰੇ ਦੇ ਥੱਲੇ ਆ ਤੇ ਇਹਦੇ ਨਾਲ ਕਈ ਸੀਰੀਅਸ ਪ੍ਰੋਬਲਮਸ ਆ ਸਕਦੀਆਂ ਜਿਹੜੇ ਸਿਕਿਉਰਿਟੀ ਮੈਜਰਸ ਨੇ ਉਹਨਾਂ ਨੂੰ ਇੰਪਰੂਵ ਨਾ ਕੀਤਾ ਗਿਆ। ਜਿਹੜੇ ਸਾਈਬਰ ਸਿਕਿਉਰਿਟੀ ਐਕਸਪਰਟ ਨੇ, ਉਹ ਦੱਸ ਰਹੇ ਨੇ ਕਿ ਇਹ ਸੈਕਟਰ ਦੇ ਕੋਲ ਬਹੁਤ ਸਟਰੋਂਗ ਸਿਕਿਉਰਿਟੀ ਹੈ ਨਹੀਂ ਤੇ ਇਹ ਬਹੁਤ ਸੌਖਾ ਆ ਟਾਰਗੇਟ ਕਰਨਾ ਕਿਸੇ ਦੇ ਲਈ ਵੀ। 2022 ਦੇ ਵਿੱਚ ਸੋਬੇਸ ਦੇ ਉੱਤੇ ਸਾਈਬਰ ਅਟੈਕ ਹੋਇਆ ਸੀ, ਜਿਹੜੀ ਵੱਡੀ ਗਰੋਸਰੀ ਚੇਨ ਆ ਕੈਨੇਡਾ ਦੀ, ਜਿਹਦੇ ਨਾਲ ਕਈ ਪ੍ਰੋਬਲਮਸ ਆਈਆਂ ਸੀ। ਕਸਟਮਰ ਜਿਹੜੇ ਸੀਗੇ, ਉਹਨਾਂ ਨੂੰ ਕਈ ਸਰਵਿਸ ਜਿਵੇਂ ਫਾਰਮੇਸੀ ਪ੍ਰਸਕ੍ਰਿਪਸ਼ਨ ਸੀਗੀਆਂ ਜਾਂ ਸੈਲਫ ਚੈੱਕਆਊਟ ਸੀਗੇ ਜਾਂ ਹੋਰ ਚੀਜ਼ਾਂ ਸੀਗੀਆਂ, ਉਹ ਨਹੀਂ ਮਿਲੀਆਂ। ਕੰਜ਼ਿਊਮਰ ਦੇ ਉੱਤੇ ਅਸਰ ਪਿਆ ਇਹਦਾ ਸਿੱਧਾ ਸਿੱਧਾ। ਜਦੋਂ ਕੋਈ ਸਾਈਬਰ ਅਟੈਕ ਹੁੰਦਾ ਆ ਤਾਂ ਜਿਹੜਾ ਕਸਟਮਰ ਆ ਉਹ ਸਿੱਧੇ ਤੌਰ ਦੇ ਉੱਤੇ ਪ੍ਰਭਾਵਿਤ ਹੁੰਦਾ। ਜਿਹੜੀ ਸਾਈਬਰ ਅਟੈਕ ਦੇ ਨਾਲ ਡੀਲ ਕਰਨ ਦੀ ਕਾਸਟ ਆ, ਉਹਦੇ ਨਾਲ ਸਟੋਰ ਦੇ ਉੱਤੇ ਕੀਮਤਾਂ ਹੋਰ ਜ਼ਿਆਦਾ ਵੱਧ ਜਾਂਦੀਆਂ, ਜਿਹਦੇ ਨਾਲ ਕਿ ਮਹਿੰਗਾਈ ਹੁੰਦੀ ਹੈ। ਹੁਣ ਸਾਈਬਰ ਅਟੈਕ ਦੇ ਉੱਤੇ ਜੇਕਰ ਲੱਖਾਂ ਡਾਲਰ ਕਿਸੇ ਕੰਪਨੀ ਦਾ ਲੱਗ ਜਾਂਦਾ ਤਾਂ ਉਹ ਲੱਖਾਂ ਡਾਲਰ ਉਹਨਾਂ ਨੇ ਕੋਲੋਂ ਤਾਂ ਦੇਣਾ ਨਹੀਂ, ਚੀਜ਼ਾਂ ਦੀਆਂ ਕੀਮਤਾਂ ਵਧਾ ਦੇਣੀਆਂ। ਹੁਣ ਇਹ ਮਾਹਰ ਕਹਿ ਰਹੇ ਵੀ ਇੱਥੇ ਸਰਕਾਰ ਦੀ ਲੋੜ ਆ।
ਕਿ ਜਿਹੜੀ ਕੈਨੇਡੀਅਨ ਸਰਕਾਰ ਆ, ਉਹਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਕਿ ਐਗਰੀਕਲਚਰ ਸੈਕਟਰ ਨੂੰ ਬਚਾਇਆ ਜਾ ਸਕੇ। ਸੋ ਜ਼ਿਆਦਾ ਫੋਕਸ ਜਿਹੜਾ ਸਾਈਬਰ ਸਿਕਿਉਰਿਟੀ ਦੇ ਉੱਤੇ ਦੋਵੇਂ ਫੈਡਰਲ ਤੇ ਪ੍ਰੋਵਿੰਸ਼ੀਅਲ ਲੈਵਲ ਦੇ ਉੱਤੇ ਹੋਣਾ ਚਾਹੀਦਾ ਆ। ਐਗਰੀਕਲਚਰ ਨੂੰ ਲਾ ਜਿਹੜਾ ਬਿੱਲ C26 ਆ, ਇਹਨੂੰ ਇੰਟਰੋਡਿਊਸ ਕੀਤਾ ਸੀ, ਸਾਈਬਰ ਸਿਕਿਉਰਿਟੀ ਨੂੰ ਇੰਪਰੂਵ ਕੀਤਾ ਜਾਵੇ, ਜਿਹੜਾ ਕਿ ਬਹੁਤ ਵੱਡਾ ਸੈਕਟਰ ਆ, ਪਰ ਨਹੀਂ ਇਹ ਗੱਲਬਾਤ ਵੀ ਸਿਰੇ ਚੜ੍ਹ ਸਕੀ। ਖਾਸ ਤੌਰ ਦੇ ਉੱਤੇ ਜਿਹੜੇ ਰਸ਼ੀਅਨ ਸਾਈਬਰ ਗੈਂਗਸ ਨੇ, ਕਈ ਸਾਈਬਰ ਅਟੈਕਰਸ ਨੇ ਇੱਥੇ, ਪਰ ਮੰਨਿਆ ਜਾ ਰਿਹਾ ਕਿ ਗੈਂਗਸ ਜਿਨ੍ਹਾਂ ਨੂੰ ਰਸ਼ੀਆ ਕਿਸੇ ਨਾ ਕਿਸੇ ਤਰ੍ਹਾਂ ਸਿੱਧੇ ਸਿੱਧੇ ਰੂਪ ਦੇ ਵਿੱਚ ਸਪੋਰਟ ਕਰਦਾ, ਉਹ ਇਹਦੇ ਪਿੱਛੇ ਹੁੰਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਤੋਂ ਪਹਿਲਾਂ ਕਿ ਲੋਕ ਸੰਕਟ ਦੇ ਵਿੱਚ ਆਉਣ, ਸਰਕਾਰਾਂ ਨੂੰ ਕੁਛ ਨਾ ਕੁਛ ਐਗਰੀਕਲਚਰ ਸੈਕਟਰ ਨੂੰ ਸਾਈਬਰ ਅਟੈਕਸ ਤੋਂ ਬਚਾਉਣ ਦੇ ਲਈ ਕਰਨਾ ਚਾਹੀਦਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।